ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਕਮਲ ਕੌਰ ਦੇ ਕਾਤਲ ਦਾ ਅੱਜ ਤੁਹਾਨੂੰ ਇੱਕ ਆਡੀਓ ਸੁਣਾਉਣ ਜਾ ਰਿਹਾ ਮੈਂ, ਜਿਹਦੇ ਵਿੱਚ ਇੱਕ ਸੀਸੀਟੀਵੀ ਵੀ ਜਾਰੀ ਹੋ ਗਿਆ। ਔਰ ਪੰਜਾਬ ਦੇ ਵਿੱਚ ਲਗਾਤਾਰ, ਯਾਨੀ ਤੁਸੀਂ ਵੱਖ-ਵੱਖ ਚੈਨਲਾਂ ਦੇ ਉੱਤੇ ਜਿਹੜੀਆਂ ਖਬਰਾਂ ਦੇਖੀਆਂ, ਬਹੁਤ ਸਾਰਾ ਸੋਸ਼ਲ ਮੀਡੀਆ ਭਰ ਗਿਆ। ਯਾਨੀ ਕਮਲ ਕੌਰ ਨੂੰ ਗੱਡੀ ਦੇ ਵਿੱਚ ਦੇਖਿਆ ਗਿਆ ਕਿ ਭਾਈ ਉਹਦੀ ਲਾਸ਼ ਪਈ ਹੈ। ਬਠਿੰਡੇ ਦੇ ਵਿੱਚ ਇਹ ਵਾਕਿਆ ਹੋਇਆ ਔਰ ਲੁਧਿਆਣੇ ਦੇ ਵਿੱਚੋਂ ਜਦੋਂ ਉਹ ਚੱਲਦੀ ਹੈ, ਉਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਗੱਲ ਕਹੀ ਗਈ ਹੈ, ਉਹ ਤਾਂ ਇਹੀ ਸੀ ਕਿ ਸਾਨੂੰ ਤਾਂ ਬਠਿੰਡੇ ਦਾ ਕਹਿ ਕੇ ਗਈ ਹੈ ਕਿ ਮੇਰੀ ਵੀਡੀਓ ਦਾ ਮੈਂ ਪ੍ਰਮੋਸ਼ਨ ਕਰਨ ਜਾਨੀ ਹੈ। ਪਰ ਦਰਅਸਲ ਦੇ ਵਿੱਚ ਜਿਹੜੇ ਉਹਨਾਂ ਦੇ ਆਂਢੀ ਗਵਾਂਢੀ ਨੇ, ਉਹ ਵੀ ਕੀ ਕਹਿ ਰਹੇ ਨੇ, ਉਹ ਵੀ ਤੁਹਾਨੂੰ ਅੱਜ ਮੈਂ ਸੁਣਾਉਂਗਾ। ਔਰ ਦੂਜੇ ਪਾਸੇ ਜਿਹੜੀ ਅਰਸ਼ ਡੱਲਾ ਦੀ ਬਹੁਤ ਲੰਮੇ ਸਮੇਂ ਤੋਂ ਯਾਨੀ ਇੱਕ ਧਮਕੀ ਦਿੱਤੀ ਜਾਂਦੀ ਹੈ ਪੰਜਾਬ ਦੇ ਅੰਦਰ, ਇਸ ਵੀਡੀਓ ਨੇ ਤਰਥੱਲੀ ਮਚਾ ਦਿੱਤੀ ਹੈ। ਇੱਕ ਪਾਸੇ ਆਡੀਓ ਜਾਰੀ ਹੁੰਦੀ ਹੈ ਔਰ ਦੂਜੇ ਪਾਸੇ ਸੀਸੀਟੀਵੀ ਵੀਡੀਓ ਆ ਗਿਆ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿਹੜੀ ਕਿ ਪੂਰੇ ਪੰਜਾਬ ਦੇ ਵਿੱਚ ਇੱਕ ਤਰਥੱਲੀ ਮਚਾ ਦੇਣ ਵਾਲੀ ਵੀਡੀਓ ਔਰ ਇੱਕ ਆਡੀਓ ਹੈ, ਕਿਉਂਕਿ ਵੱਖ-ਵੱਖ ਚੈਨਲਾਂ ਨੇ ਬਹੁਤ ਸਾਰਾ ਕੁਝ ਦਿਖਾਇਆ, ਪਰ ਦਰਅਸਲ ਦੇ ਵਿੱਚ ਤਹਿ ਤੱਕ ਕੋਈ ਵੀ ਚੈਨਲ ਹਾਲੇ ਤੱਕ ਨਹੀਂ ਗਿਆ। ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ, ਬਠਿੰਡੇ ਦੀ ਪੁਲਿਸ ਦਾ ਬਹੁਤ ਵੱਡਾ ਐਕਸ਼ਨ ਹੈ। ਇਹ ਗੱਲ ਮੈਂ ਤੁਹਾਨੂੰ ਕੱਲ੍ਹ ਵੀ ਕਹੀ ਸੀ ਕਿ ਭਾਈ ਜਿਹੜੀ ਬਠਿੰਡੇ ਦੀ ਪੁਲਿਸ ਹੈ, ਉੱਥੋਂ ਦੀ ਐਸਐਸਪੀ ਹੈ ਅਮਨੀਤ ਕੌਂਡਲ, ਜਿਨ੍ਹਾਂ ਨੇ ਇੱਕ ਬਹੁਤ ਹੀ ਸ਼ਾਨਦਾਰ ਪ੍ਰਦਰਸ਼ਨ ਕੀਤਾ ਇਸ ਕੇਸ ਦੇ ਵਿੱਚ, ਯਾਨੀ ਤਹਿ ਤੱਕ ਪਹੁੰਚੀ ਹੈ ਪੰਜਾਬ ਦੀ ਪੁਲਿਸ। ਪਰ ਹੁਣ ਜਿਹੜੀ ਤੁਸੀਂ ਆਡੀਓ ਸੁਣੋਗੇ, ਤੁਹਾਡੇ ਵੀ ਰੌਂਗਟੇ ਖੜ੍ਹੇ ਹੋ ਜਾਣਗੇ ਕਿ ਦਰਅਸਲ ਦੇ ਵਿੱਚ ਕਮਲ ਕੌਰ ਨੂੰ ਪਹਿਲਾਂ ਵੀ ਬਹੁਤ ਵੱਡੀਆਂ ਵੱਡੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਔਰ ਕਿਸ ਬੰਦੇ ਦੇ ਉੱਤੇ ਸ਼ੱਕ ਦੀ ਸੂਈ ਘੁੰਮੀ ਆ। ਆ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਉਹ ਵੀਡੀਓ ਸਾਂਝੀ ਕਰੂੰਗਾ ਜਿਹੜੀ ਸੀਸੀਟੀਵੀ ਹੈ। ਸੁਣੋ।
ਤੇ ਹੁਣ ਮੈਂ ਬਸ ਇੱਕ ਵਾਰ ਸੁਨੇਹਾ ਦੇਣਾ ਸੀ, ਇੱਕ ਕਮਲ ਕੌਰ ਆ ਕੁੜੀ, ਉਹ ਵੀ ਬਹੁਤ ਗੰਦ ਪਾਉਂਦੀ ਆ। ਜੇ ਨਾ ਹਟੇ ਇਹਨਾਂ ਤੋਂ, ਇਹਨਾਂ ਦੇ ਟੱਬਰ ਟੀਰ ਮਾਰਾਂਗੇ ਬਾਅਦ 'ਚ, ਕਿਉਂਕਿ ਦੇਖੋ ਜੇ ਸਾਡੀ ਕੌਮ ਦੇ ਟੱਬਰ ਖਰਾਬ ਹੋ ਰਹੇ ਨੇ ਇਹਨਾਂ ਕਰਕੇ, ਠੀਕ ਹੈ, ਪੰਜਾਬ ਦੇ ਜਵਾਕ ਖਰਾਬ ਹੋ ਰਹੇ ਇਹਨਾਂ ਕਰਕੇ, ਤਾਂ ਇਹਨਾਂ ਦਾ ਟੱਬਰ ਇੱਕਦਮ ਮਰ ਜੂ, ਕੋਈ ਤੂਫਾਨ ਨਹੀਂ ਆਉਣ ਲੱਗਿਆ। ਤੇ ਇਹਨਾਂ ਚੋਂ ਕਿਸੇ ਦਾ ਹੀ ਟੱਬਰ ਮਾਰ ਕੇ ਪ੍ਰੂਵ ਕਰ ਦੇਣਾ ਵੀ ਵੀਡੀਓ ਫਿਰ ਵੀ ਪਾਉਣੀਆਂ ਬੰਦ ਕਰਨਗੇ ਹੀ, ਉਦੂੰ ਚੰਗਾ ਪਹਿਲਾਂ ਹੀ ਹਟ।
ਅੱਤਵਾਦੀ ਅਰਸ਼ ਡੱਲਾ ਨੇ ਹੁਣ ਕਮਲ ਕੌਰ ਨੂੰ ਧਮਕੀ ਦਿੱਤੀ ਹੈ। ਤਾਂ ਸੋਸ਼ਲ ਮੀਡੀਆ ਉੱਤੇ ਆਪਣੀਆਂ ਵੀਡੀਓ ਨੂੰ ਲੈ ਕੇ ਚਰਚਾ ਵਿੱਚ ਰਹਿਣ ਵਾਲੀ ਕਮਲ ਕੌਰ ਨੂੰ ਅੱਤਵਾਦੀ ਅਰਸ਼ ਡੱਲਾ ਨੇ ਧਮਕੀ ਦਿੱਤੀ ਹੈ ਤੇ ਨਾਲ ਹੀ ਇਹ ਵੀ ਆਖਿਆ ਹੈ ਕਿ ਜੇਕਰ ਟੱਬਰ ਵਿੱਚੋਂ ਇੱਕ ਮਰ ਜਾਵੇ ਤਾਂ ਕੋਈ ਤੂਫਾਨ ਨਹੀਂ ਆਵੇਗਾ। ਤਾਂ ਦੱਸ ਦਈਏ ਕਿ ਇਸ ਸੰਬੰਧੀ ਉਸਦੀ ਇੱਕ ਆਡੀਓ ਜੋ ਕਿ ਸੋਸ਼ਲ ਮੀਡੀਆ ਉੱਤੇ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਅਰਸ਼ ਡੱਲਾ ਨੇ ਸੋਸ਼ਲ ਮੀਡੀਆ ਉੱਤੇ ਵੀਡੀਓ ਪਾਉਣ ਵਾਲੀ ਕਮਲ ਕੌਰ ਨੂੰ ਧਮਕੀ ਦਿੱਤੀ ਹੈ ਤੇ ਆਖਿਆ ਹੈ ਕਿ ਕਮਲ ਕੌਰ ਵੱਲੋਂ ਸੋਸ਼ਲ ਮੀਡੀਆ ਉੱਤੇ ਗੰਦ ਪਾਇਆ ਹੋਇਆ ਹੈ।
ਤਾਂ ਦੇਖੋ, ਪੂਰੇ ਪੰਜਾਬ ਦੇ ਵਿੱਚ ਸਿਰਫ ਇਹੀ ਗੱਲ ਕਹੀ ਜਾ ਰਹੀ ਹੈ ਕਿ ਭਾਈ ਉਹਨੇ ਗੰਦ ਪਾਇਆ ਹੋਇਆ। ਬਹੁਤ ਸਾਰੇ ਮੰਦੇ ਚੰਗੇ ਕਮੈਂਟ ਵੀ ਸੋਸ਼ਲ ਮੀਡੀਆ ਦੇ ਉੱਤੇ ਭਰੇ ਪਏ ਨੇ, ਯਾਨੀ ਕਹਿੰਦੇ ਇਹਦਾ ਕਿਰਦਾਰ ਮਾੜਾ ਸੀ, ਪਰ ਦਰਅਸਲ ਦੇ ਵਿੱਚ ਜਿਹੜਾ ਕੰਮ ਹੋਣਾ ਸੀ ਉਹ ਤਾਂ ਹੋ ਗਿਆ।
ਪਰ ਸ਼ੱਕ ਦੀ ਸੂਈ ਹੈ ਜਿਹੜੀ, ਉਹ ਅਰਸ਼ ਡੱਲਾ ਦੇ ਵੱਲ ਨੂੰ ਘੁੰਮ ਗਈ ਆ, ਕਿਉਂਕਿ ਸੀਸੀਟੀਵੀ ਦੇ ਵਿੱਚ ਵੀ ਖੁਲਾਸਾ ਕੀਤਾ ਜਾ ਰਿਹਾ, ਉਹ ਵੀ ਤੁਹਾਨੂੰ ਮੈਂ ਅੱਗੇ ਵੀਡੀਓ ਦਿਖਾਊਂਗਾ। ਪੰਜਾਬ ਦੇ ਅੰਦਰ ਇਸ ਖਬਰ ਨੇ ਫੇਰ ਤੋਂ ਯਾਨੀ ਰਫ਼ਤਾਰ ਫੜ ਲਈ ਹੈ। ਬਹੁਤ ਸਾਰੇ ਵੱਡੇ ਵੱਡੇ ਚੈਨਲ ਇਹਨਾਂ ਦੇ ਘਰ ਤੱਕ ਪਹੁੰਚੇ ਨੇ। ਦਰਅਸਲ ਦੇ ਵਿੱਚ ਪੂਰੀ ਤਹਿ ਤੱਕ ਕੋਈ ਵੀ ਚੈਨਲ ਹਾਲੇ ਤੱਕ ਮੈਨੂੰ ਨਹੀਂ ਲੱਗਦਾ ਕੋਈ ਪਹੁੰਚਿਆ ਹੋਊਗਾ, ਪਰ ਜਿਹੜੀ ਇਹ ਵੀਡੀਓ ਹੈ, ਇਸ ਵੀਡੀਓ ਨੇ ਪੂਰਾ ਪੰਜਾਬ ਹੈਰਾਨ ਕਰ ਦਿੱਤਾ ਕਿ ਮਾਮਲਾ ਬੜਾ ਗੰਭੀਰ ਹੈ। ਇਸ ਕੁੜੀ ਨੇ ਜੋ ਜੋ ਕੀਤਾ ਪੂਰੇ ਪੰਜਾਬ ਦੇ ਸਾਹਮਣੇ ਹੈ, ਕਿਉਂਕਿ ਇਸ ਨੇ ਅਸ਼ਲੀਲ ਵੀਡੀਓ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ। ਇੱਕ ਵਾਰ ਇਹਨਾਂ ਨੂੰ ਧਮਕੀ ਜਾਂਦੀ ਹੈ, ਯਾਨੀ ਇੱਕ ਵਾਰ ਸਮਝਾਇਆ ਵੀ ਜਾਂਦਾ ਹੈ। ਉਹ ਸਾਡੇ ਸਿੰਘ ਸਾਹਿਬਾਨ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਉਹਨਾਂ ਦੁਆਰਾ ਵੀ ਇਹਨੂੰ ਕਈ ਵਾਰ ਸਮਝਾਇਆ ਗਿਆ, ਪਰ ਜਿਹੜੀ ਕਮਲ ਕੌਰ ਨਾਮ ਦੀ ਬੀਬੀ ਹੈ, ਇਹ ਦਰਅਸਲ ਦੇ ਵਿੱਚ ਪੰਜਾਬ ਦੀ ਵੀ ਨਹੀਂ ਹੈਗੀ, ਇਹ ਪ੍ਰਵਾਸੀ ਦੱਸੀ ਜਾ ਰਹੀ ਹੈ। ਇਹਦਾ ਨਾਮ ਵੀ ਕੰਚਨ ਤਿਵਾਰੀ ਹੈ, ਅਸਲੀ ਨਾਮ ਆ ਜਿਹੜਾ। ਇਹ ਪੰਜਾਬੀ ਬਾਅਦ ਦੇ ਵਿੱਚ ਬਣਦੀ ਹੈ, ਕਮਲ ਕੌਰ ਬਾਅਦ ਦੇ ਵਿੱਚ ਬਣਦੀ ਹੈ। ਇਹ ਵੀ ਖੁਲਾਸੇ ਹੋਏ ਨੇ। ਔਰ ਜਿਹੜੀ ਇਹ ਸੀਸੀਟੀਵੀ ਫੋਟੋ ਆ, ਇਹਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਵੱਡੇ ਪੱਧਰ ਦੇ ਉੱਤੇ, ਕਹਿੰਦੇ ਅਰਸ਼ ਡੱਲਾ, ਯਾਨੀ ਇੱਕ ਸਿੱਖੀ ਸਰੂਪ ਦੇ ਵਿੱਚ ਬੰਦੇ ਨੂੰ ਦੇਖਿਆ ਜਾਂਦਾ ਹੈ ਕਮਲ ਕੌਰ ਦੀ ਗੱਡੀ ਦੇ ਕੋਲ। ਔਰ ਸਾਰੇ ਲੋਕਾਂ ਦਾ ਸ਼ੱਕ ਇਹ ਗਿਆ, ਕਹਿੰਦੇ ਭਾਈ ਸਿੱਖ ਜਥੇਬੰਦੀਆਂ ਨੇ ਬਹੁਤ ਸਾਰੀਆਂ ਨੇ ਧਮਕੀ ਦਿੱਤੀ ਸੀ, ਕਿਉਂਕਿ ਕੁੱਲੜ ਪੀਜੇ ਵਾਲਿਆਂ ਨੂੰ ਵੀ ਦਿੱਤੀ ਸੀ ਧਮਕੀ, ਤਾਂ ਕਹਿੰਦੇ ਭਾਈ ਇਹਦੇ ਵਿੱਚ ਕੋਈ ਸਿੱਖ ਦਾ ਰੋਲ ਹੈ। ਦਰਅਸਲ ਦੇ ਵਿੱਚ ਲੋਕ ਕਹਿ ਰਹੇ ਨੇ, ਕਹਿੰਦੇ ਇਹ ਭਾਈ ਕਹਿੰਦੇ ਭੇਸ਼ ਬਦਲ ਕੇ ਹੋ ਸਕਦਾ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੋਵੇ। ਕੰਮ ਕੋਈ ਹੋਰ ਕਰ ਗਿਆ ਔਰ ਮਾਮਲਾ ਸਿੱਖਾਂ ਬੰਨੀ ਨੂੰ ਘੁੰਮ ਰਿਹਾ ਔਰ ਦੂਜੇ ਪਾਸੇ ਅਰਸ਼ ਡੱਲਾ ਬੰਨੀ ਸੂਈ ਘੁੰਮੀ ਹੈ ਜਿਹੜੀ ਇਹਨਾਂ ਨੇ ਧਮਕੀ ਦਿੱਤੀ ਸੀ। ਜਿਹੜਾ ਕਿ ਅਰਸ਼ ਡੱਲਾ ਹੈ, ਉਹ ਇੱਕ ਗੈਂਗਸਟਰ ਹੈ, ਉਹਨੇ ਧਮਕੀ ਦਿੱਤੀ ਹੈ, ਉਹਦਾ ਤੁਹਾਨੂੰ ਮੈਂ ਆਡੀਓ ਸੁਣਾ ਚੁੱਕਿਆ। ਉਹਨੇ ਬਹੁਤ ਸਾਰਾ ਟਾਈਮ ਇਹ ਧਮਕੀ ਦਿੱਤੀ ਸੀ ਪਹਿਲਾਂ ਕਿ ਭਾਈ ਕਹਿੰਦਾ ਸਾਡੇ ਪੰਜਾਬ ਦੇ ਧੀਆਂ ਪੁੱਤਾਂ ਨੂੰ ਜਿਹੜਾ ਮੈਸੇਜ ਜਾਂਦਾ ਹੈ, ਉਹ ਬਹੁਤ ਮਾੜਾ ਜਾਂਦਾ। ਇਹ ਦਰਅਸਲ ਦੇ ਵਿੱਚ ਪੂਰਾ ਪੰਜਾਬ ਹੀ ਕਹਿੰਦਾ ਸੀ, ਇਹ ਇਕੱਲਾ ਨਹੀਂ, ਕਿਉਂਕਿ ਕਈ ਸਾਡੇ ਭਾਵੇਂ ਗੈਂਗਸਟਰ ਹੋਣ ਮੁੰਡੇ ਪੰਜਾਬ ਦੇ, ਪਰ ਜਿਹੜੀ ਇੱਜ਼ਤ ਪੱਖੀ ਗੱਲ ਕਰਦੇ ਆ, ਉਹਦੇ ਵਿੱਚ ਪੂਰਾ ਪੰਜਾਬ ਇਹਨਾਂ ਦਾ ਸਹਿਯੋਗ ਵੀ ਕਰਦਾ ਹੈ। ਪਰ ਦੂਜੇ ਪਾਸੇ ਜਿਹੜੀ ਕਮਲ ਕੌਰ ਨੂੰ ਮਾਰਿਆ ਗਿਆ ਹੈ ਤਾਂ ਕਤਲ, ਇਹਦੇ ਵਿੱਚ ਇਹ ਤਾਂ ਹੈ ਨਹੀਂ ਕਿ ਭਾਈ ਉਹ ਡੱਗੀ ਦੇ ਵਿੱਚ ਆਪ ਹੀ ਮਰ ਕੇ ਪੈ ਗਈ ਹੈ, ਇਹ ਤਾਂ ਨਹੀਂ ਹੋ ਸਕਦਾ। ਦਰਅਸਲ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਪੁਲਿਸ ਬਠਿੰਡੇ ਦੀ, ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਵੱਡੇ ਪੱਧਰ ਦੇ ਉੱਤੇ ਇੱਕ ਨਾਮ ਰੋਸ਼ਨ ਕਰ ਰਹੀ ਹੈ ਪੂਰੇ ਪੰਜਾਬ ਦੀ ਪੁਲਿਸ ਦਾ। ਜਿਹੜੀ ਤਹਿ ਤੱਕ ਇਹ ਕੇਸ ਨੂੰ ਲੈ ਕੇ ਗਏ ਨੇ, ਬਹੁਤ ਜਲਦ ਯਾਨੀ ਆਰੋਪੀ ਫੜਿਆ ਜਾਣਾ, ਤੁਹਾਡੇ ਸਾਹਮਣੇ ਆ ਜਾਣਾ। ਔਰ ਜਦੋਂ ਤੱਕ ਇਹ ਖਬਰ ਹੈਡਲਾਈਨ ਦੇ ਵਿੱਚ ਰਹੂਗੀ, ਇਸ ਖਬਰ ਨੇ ਬਾਕੀ ਖਬਰਾਂ ਨੂੰ ਕੱਟਦੇ ਹੋਇਆਂ ਹੈਡਲਾਈਨ ਦੇ ਵਿੱਚ, ਟ੍ਰੈਂਡ ਦੇ ਵਿੱਚ ਚਲੀ ਗਈ ਹੈ। ਤਾਂ ਹੁਣ ਜਿਹੜੇ ਇਹਦੇ ਘਰ ਵਾਲੇ ਨੇ ਔਰ ਦੂਜੇ ਪਾਸੇ ਉਹਨਾਂ ਦੇ ਗਵਾਂਢੀ ਨੇ, ਉਹ ਕੀ ਕਹਿ ਰਹੇ, ਦਰਅਸਲ ਦੇ ਵਿੱਚ ਇਹ ਵੀ ਸੁਣ ਲੈਣਾ ਜ਼ਰੂਰੀ ਹੈ, ਕਿਉਂਕਿ ਇਹ ਵੀਡੀਓ ਵੀ ਬੜਾ ਅਹਿਮ ਹੈ।
ਉਹਨਾਂ ਦੇ ਲੋਕਾਂ ਦਾ ਕੀ ਸੋਚਣਾ ਉਸ ਔਰਤ ਬਾਰੇ ਜਿਹਨੂੰ ਪੂਰਾ ਪੰਜਾਬ ਲਾਹਨਤਾਂ ਪਾ ਰਿਹਾ ਮਰਨ ਤੋਂ ਬਾਅਦ ਵੀ। ਸੁਣੋ।
ਇਹ ਦੇਖ ਸਕਦੇ ਹੋ, ਇਹ ਕਾਰ ਹੈ ਤੇ ਕਿਹਾ ਜਾ ਰਿਹਾ ਵੀ ਉਸ ਦੀ ਡੈੱਡ ਬੋਡੀ ਜਿਹੜੀ ਆ ਉਹ ਕਾਫੀ ਦਿਨਾਂ ਤੋਂ ਉੱਥੇ ਪਾਰਕਿੰਗ ਦੇ ਵਿੱਚ ਪਈ ਹੋਈ ਸੀ। ਬਾਈ ਜੀ, ਇਹੀ ਘਰ ਹੈ ਕਮਲ ਕੌਰ ਦਾ?
ਹਾਂਜੀ ਹਾਂਜੀ, ਇਹੀ ਹੈ ਸਾਹਮਣੇ।
ਤੇ ਬਾਈ ਜੀ, ਜਦੋਂ ਖਬਰ ਦਾ ਪਤਾ ਲੱਗਿਆ ਵੀ ਕਮਲ ਕੌਰ ਦੀ ਮੌਤ ਹੋ ਗਈ ਆ, ਗੱਡੀ ਦੇ ਵਿੱਚ ਉਸ ਦੀ ਲਾਸ਼ ਜਿਹੜੀ ਆ ਉਹ ਕਿਹਾ ਜਾ ਰਿਹਾ ਵੀ ਕਾਫੀ ਦਿਨਾਂ ਤੋਂ ਪਈ ਹੋਈ ਸੀ, ਪਰ ਮੈਂ ਇੱਕ ਗੱਲ ਜਾਣਨਾ ਚਾਹਾਂਗਾ ਵੀ ਮੁਹੱਲੇ ਦੇ ਵਿੱਚ ਕਿੱਦਾਂ ਦਾ ਵਰਤਾਵ ਸੀ, ਕਿਉਂਕਿ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਸੀ, ਕੰਟਰੋਵਰਸੀਆਂ ਦੇ ਵਿੱਚ ਘਿਰੀ ਰਹਿੰਦੀ ਸੀ।
ਗਵਾਂਢੀ ਨੇ।
ਕਈ ਵਾਰੀ ਲੋਕ ਇਹ ਵੀ ਇਲਜ਼ਾਮ ਲਗਾਉਂਦੇ ਸੀ ਵੀ ਅਸ਼ਲੀਲ ਵੀਡੀਓਜ਼ ਜਿਹੜੀਆਂ ਉਹ ਪਾਉਂਦੇ।
ਚਲੋ ਦੇਖੋ ਜੀ, ਉਹ ਉਹਦਾ ਕੰਮ ਸੀਗਾ। ਹੁਣ ਤਾਂ ਚਲੋ ਮੈਂ ਤਾਂ ਇਹ ਕਹਿੰਦਾ ਰੱਬ ਤੋਂ ਮੰਗਦੇ ਵੀ ਚਲੋ ਹੁਣ ਉਹ ਮਰ ਗਈ ਹੈ ਵਿਚਾਰੀ, ਹੁਣ ਤਾਂ ਉਹਨੂੰ ਬਖਸ਼ ਦੋ। ਹੁਣ ਲੋਕ ਬਹੁਤ ਗੰਦੇ ਮੰਦੇ ਚੰਗੇ ਕਮੈਂਟ ਕਰੀ ਜਾਂਦੀ ਆ। ਹੁਣ ਤਾਂ ਚਲੋ ਹੁਣ ਪੂਰੀ ਹੋ ਗਈ ਆ ਵਿਚਾਰੀ। ਰਾਤ ਨੂੰ 9:30 ਵਜੇ ਤਕਰੀਬਨ ਖਬਰ ਮਿਲੀ ਸੀਗੀ ਵੀ ਕੰਚਨ ਦੀ ਡੈਥ ਹੋ ਚੁੱਕੀ ਆ, ਵੀ ਜੋ ਕਿ ਜੋ ਵੀਡੀਓ ਵੀਡੀਓ ਬਣਾਉਂਦੀ ਸੀ ਤੇ ਮਾਤਾ ਜੀ ਨੂੰ ਕਹਿ ਕੇ ਗਏ ਹੋਣੇ ਕਿਤੇ ਮੈਂ ਬੰਗਲਾ ਮੁਖੀ ਮੱਥਾ ਟੇਕਣ ਗਈ ਆ, ਵੀ ਇੰਨਾ ਕੁ ਸਾਨੂੰ ਪਤਾ ਲੱਗੀ। ਰਾਤੀ ਤਕਰੀਬਨ ਕੋਈ ਲੋਕਲ ਥਾਣੇ ਤੋਂ ਇਤਲਾਹ ਮਿਲੀ ਸੀ ਵੀ ਉਹਦੀ ਡੈਥ ਹੋ ਗਈ।
ਕੰਚਨ ਕੁਮਾਰੀ ਨਾਂ ਦੱਸਿਆ ਯਾਰ, ਤੁਸੀਂ ਵੀ ਕੰਚਨ ਕਿਹਾ, ਮਤਲਬ ਇੱਥੇ ਮਹੱਲੇ 'ਚ ਕੰਚਨ ਹੀ ਸਾਰੇ ਕਹਿੰਦੇ?
ਹਾਂਜੀ, ਉਹਦਾ ਕੰਚਨ ਹੀ ਨਾਮ ਆ ਉਹਦਾ, ਰੀਅਲ ਕੰਚਨ ਨਾਮ ਆ ਉਹਦਾ। ਔਰ ਇੰਸਟਾਗ੍ਰਾਮ ਉਹਦੀ ਹੈਗੀ ਆ, ਇੰਸਟਾਗ੍ਰਾਮ ਤੇ ਕਮਲ ਕੌਰ ਦੀ ਆਈਡੀ ਉਹਨੇ ਬਣਾਈ ਹੋਈ।
ਮਤਲਬ ਸਾਰਾ ਮਹੱਲਿਆਂ ਨੂੰ ਉਹਦਾ ਨਾਮ ਕੰਚਨ ਹੀ ਪਤਾ?
ਹਾਂਜੀ, ਕੰਚਨ ਹੀ ਹੈ।
ਤੇ ਵਿਆਹ ਵੀ ਹੋਇਆ ਸੀ?
ਜੀ, ਕੁਆਰੀ ਹੈ ਜੀ ਉਹ, ਵਿਆਹ ਵੀ ਏਦਾਂ ਦਾ ਕੁਝ ਨਹੀਂ ਆ, ਹੈ ਹੀ ਕੁਆਰੀ।
ਤਾਂ ਸੁਣ ਲਿਆ ਹੁਣ ਇਹਨਾਂ ਦੇ ਕਹਿਣਾ ਕਿ ਜਿਹੜੇ ਬੱਚੇ ਸੀ ਮਗਰ, ਯਾਨੀ ਇਸ ਦੇ ਭਰਾ ਦੇ ਔਰ ਦੂਜੇ ਪਾਸੇ ਦੀ ਇੱਕ ਭੈਣ ਹੈ, ਇਹਦੀ ਇੱਕ ਮਾਂ ਵੀ ਹੈ। ਪਿਓ ਇਹਦਾ ਗੁਜ਼ਰਿਆ ਹੋਇਆ, ਆਪ ਇਹ ਵਿਆਹੀ ਨਹੀਂ ਹੈਗੀ, ਕੁਵਾਰੀ ਹੈ। ਕਹਿੰਦੇ ਭਾਈ ਸਾਰਾ ਯਾਨੀ ਇਹਨਾਂ ਦਾ ਕਾਰਜ ਇਹਦੇ ਉੱਤੇ ਚੱਲਦਾ ਸੀ, ਸਾਰੀ ਆਸਤ ਵਿਵਸਥਾ ਪੂਰੀ ਯਾਨੀ ਕਬੀਲਦਾਰੀ ਉਹਦੇ ਸਿਰ ਦੇ ਉੱਤੇ ਸੀ। ਕਹਿੰਦੇ ਹੁਣ ਇਹਨਾਂ ਦਾ ਘਰ ਵੀ ਬਿਖਰ ਗਿਆ। ਉਸ ਤੋਂ ਬਿਨਾਂ ਯਾਨੀ ਇਹਨਾਂ ਦਾ ਘਰ ਹੈ ਜਿਹੜਾ, ਮੈਂਬਰ ਨੇ ਜਿਹੜੇ ਉਹ ਬੇਹੱਦ ਜ਼ਿਆਦਾ ਗੰਭੀਰ ਸਥਿਤੀ ਬਣੀ ਹੋਈ ਹੈ ਉਹਨਾਂ ਬਾਰੇ। ਇਹ ਜਿਹੜੇ ਗਵਾਂਢੀ ਨੇ, ਇਹ ਇਹਨਾਂ ਦਾ ਕਹਿਣਾ। ਤਾਂ ਹੁਣ ਮਾਮਲਾ ਅੱਗੇ ਕੀ ਹੈ, ਉਹ ਇਨਵੈਸਟੀਗੇਸ਼ਨ ਹੋ ਰਹੀ ਹੈ ਪੰਜਾਬ ਦੀ ਪੁਲਿਸ ਦੀ ਕਿ ਕਿਹੜਾ ਦੋਸ਼ੀ ਬਾਹਰ ਨਿਕਲ ਕੇ ਆਉਂਦਾ। ਅੱਗੇ ਜਿਹੜੀ ਖਬਰ ਨਿਕਲ ਕੇ ਆਊ, ਉਹ ਵੀ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ। ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।